ਇੱਕ ਸੀ ਚਿੜੀ ਤੇ ਇੱਕ ਸੀ ਕਾਂ, ਦੋਵੇਂ ਰਹਿੰਦੇ ਇੱਕੋ ਥਾਂ। ਚਿੜੀ ਸੀ ਭੋਲੀ, ਕਾਂ ਸਿਆਣਾ। ਚਿੜੀ ਨੂੰ ਲੱਭਾ ਕਣਕ ਦਾ ਦਾਣਾ। ਚਿੜੀ ਕਿਹਾ, ਸੁਣ ਵੀਰਾ ਕਾਵਾਂ, ਆ ਜਾ ਦੋਵੇਂ ਕਣਕ ਉਗਾਈਏ, ਖੇਤੀ ਕਰੀਏ, ਰੱਜ ਰੱਜ ਖਾਈਏ। ਕਾਂ ਕਹਿੰਦਾ, ਤੂੰ ਚੱਲ ਮੈਂ ਆਇਆ। ਚਿੜੀ ਗਈ ਪਰ ਉਹ ਨਾ ਆਇਆ। ਚਿੜੀ ਬੀਜਿਆ ਕਣਕ ਦਾ ਦਾਣਾ, ਉੱਗ ਗਿਆ ਦਾਣਾ, ਪੱਕ ਗਿਆ ਦਾਣਾ। ਚਿੜੀ ਕਿਹਾ, ਸੁਣ ਵੀਰਾ ਕਾਵਾਂ, ਪੱਕੀ ਕਣਕ ਨੂੰ ਵੱਢਣ ਜਾਣਾ। ਕਾਂ ਕਹਿੰਦਾ, ਤੂੰ ਚੱਲ ਮੈਂ ਆਇਆ। ਚਿੜੀ ਗਈ ਪਰ ਉਹ ਨਾ ਆਇਆ। ਚਿੜੀ ਨੇ ਵੱਢੀ ਕਣਕ ਸਾਰੀ, ਮਿਹਨਤ ਕਰਦੀ ਬੜੀ ਸਿਆਣੀ। ਕਾਂ ਰੱਖੀ ਦਾਣਿਆਂ ਦੀ ਪੰਡ ਭਾਰੀ, ਚਿੜੀ ਨੂੰ ਦਿੱਤੀ ਤੂੜੀ ਸਾਰੀ। ਇੰਨੇ ਨੂੰ ਬੱਦਲ ਆ ਚੜ੍ਹਿਆ, ਬੜੇ ਜ਼ੋਰ ਦਾ ਮੀਂਹ ਸੀ ਵਰਿਆ। ਚਿੜੀ ਤਾਂ ਤੂੜੀ ਵਿੱਚ ਲੁਕ ਗਈ, ਮਾਰ ਉਡਾਰੀ ਮੀਂਹ ਤੋਂ ਛੁਪ ਗਈ। ਕਾਂ ਦਾਣਿਆਂ ਵਿੱਚ ਕਿੱਦਾਂ ਵੜਦਾ, ਮੀਂਹ ਦੇ ਅੱਗੇ ਕਿੱਦਾਂ ਅੜਦਾ। ਗੜਿਆ ਭੰਨਿਆ ਕਾਂ ਸਿਆਣਾ, ਚਿੜੀ ਸਾਂਭਿਆ ਦਾਣਾ ਦਾਣਾ।